ਦੋ ਹਜ਼ਾਰ ਸੋਲਾਂ 'ਚ ਜਦੋਂ ਨੋਟਬੰਦੀ ਹੋਈ, ਉਦੋਂ ਪੰਜ ਸੌ ਅਤੇ ਹਜ਼ਾਰ ਦੇ ਨੋਟ ਬੰਦ ਹੋਏ ਸਨ ਤੇ ਦੋ ਹਜ਼ਾਰ ਦਾ ਨਵਾਂ ਨੋਟ ਮਾਰਕੀਟ 'ਚ ਆਇਆ। ਉਸ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੋਟਬੰਦੀ ਦੀ ਵਜ੍ਹਾ ਦੱਸੀ ਸੀ ਕਿ ਇਹ ਕਰਪਸ਼ਨ ਖਤਮ ਕਰਨ ਲਈ ਵੱਡਾ ਕਦਮ ਹੈ, ਪਰ ਪੰਜ ਤੋਂ ਸੱਤ ਸਾਲ ਬਾਅਦ ਵੀ ਸਰਕਾਰ ਨੇ ਕਦੇ ਸਾਫ਼ ਨਹੀਂ ਕੀਤਾ ਕਿ ਕਰਪਸ਼ਨ ਘਟਿਆ ਜਾਂ ਫਿਰ ਹੋਰ ਵੱਧ ਗਿਆ। ਉਲਟ ਹੁਣ ਸਰਕਾਰ ਨੇ ਦੋ ਹਜ਼ਾਰ ਦੇ ਨੋਟ ਹੀ ਸਿਸਟਮ 'ਚੋਂ ਹੌਲੀ-ਹੌਲੀ ਬਾਹਰ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਦੋ ਹਜ਼ਾਰ ਦਾ ਨੋਟ ਅਜੇ ਵੀ ਲੀਗਲ ਟੈਂਡਰ ਯਾਨੀ ਕਿ ਕਾਨੂੰਨੀ ਰੂਪ ਵਿੱਚ ਚੱਲਣਯੋਗ ਹੈ, ਪਰ R B I ਹੁਣ ਇਹ ਨੋਟ ਨਵੇਂ ਸਿਰੇ ਨਾਲ ਛਾਪ ਨਹੀਂ ਰਿਹਾ, ਯਾਨੀ ਕਿ R B I ਹੁਣ ਨਵੇਂ ਨੋਟ ਦੋ ਹਜ਼ਾਰ ਦੇ ਨਹੀਂ ਬਣਾ ਰਿਹਾ। ਤੇ R B I ਨੇ ਲੋਕਾਂ ਨੂੰ ਕਿਹਾ ਸੀ ਕਿ ਜਿਨ੍ਹਾਂ ਕੋਲ ਦੋ ਹਜ਼ਾਰ ਦੇ ਨੋਟ ਹਨ ਉਹ ਬਦਲਵਾ ਲੈਣ ਤੇ ਸਾਰੇ ਨੋਟ ਵਾਪਸ ਕਰ ਦੇਣ। ਲੋਕਾਂ ਨੇ ਬਹੁਤ ਸਾਰੇ ਨੋਟ ਵਾਪਸ ਕਰ ਦਿੱਤੇ, ਪਰ ਹੁਣ R B I ਨੇ ਇੱਕ ਨਵਾਂ ਖੁਲਾਸਾ ਕੀਤਾ ਹੈ ਕਿ ਕਰੀਬ ਛੇ ਹਜ਼ਾਰ ਕਰੋੜ ਦੇ ਦੋ ਹਜ਼ਾਰ ਦੇ ਨੋਟ ਅਜੇ ਤੱਕ ਵਾਪਸ ਹੀ ਨਹੀਂ ਆਏ, ਯਾਨੀ ਕਿ ਛੇ ਹਜ਼ਾਰ ਕਰੋੜ ਦੇ ਨੋਟ ਦੋ ਹਜ਼ਾਰ ਦੇ ਲੋਕਾਂ ਨੇ ਜਮ੍ਹਾਂ ਹੀ ਨਹੀਂ ਕਰਵਾਏ। ਮਈ ਦੋ ਹਜ਼ਾਰ ਤੇਈ ਵਿੱਚ ਜਦੋਂ R B I ਨੇ ਦੋ ਹਜ਼ਾਰ ਦੇ ਨੋਟ ਸਰਕੂਲੇਸ਼ਨ ਤੋਂ ਹਟਾਏ ਤਾਂ ਬਾਜ਼ਾਰ ਵਿੱਚ ਤਿੰਨ ਪੁਆਇੰਟ ਛਪੰਜਾ ਲੱਖ ਕਰੋੜ ਦੇ ਦੋ ਹਜ਼ਾਰ ਦੇ ਨੋਟ ਮੌਜੂਦ ਸਨ। ਇਹਨਾਂ ਵਿੱਚੋਂ ਅਠਾਨਵੇਂ ਪੁਆਇੰਟ ਉਨੱਤੀ ਪਰਸੈਂਟ ਨੋਟ ਵਾਪਸ ਆ ਚੁੱਕੇ ਹਨ, ਪਰ ਛੇ ਹਜ਼ਾਰ ਨੜਿਨਵੇਂ ਕਰੋੜ ਦੇ ਨੋਟ ਅਜੇ ਵੀ ਵਾਪਸ ਨਹੀਂ ਆਏ। ਤੇ ਇਹ ਨੋਟ ਕਿਉਂ ਨਹੀਂ ਵਾਪਸ ਆਏ? ਕੌਣ ਹੈ ਜਿਨ੍ਹਾਂ ਕੋਲ ਇਹ ਨੋਟ ਅਜੇ ਵੀ ਹਨ ਤੇ ਉਹ ਕਿਉਂ ਨਹੀਂ ਵਾਪਸ ਲਿਆਂਦੇ ਰਹੇ? ਤਾਂ ਇਸ ਸਵਾਲਾਂ ਤੋਂ ਬਾਅਦ ਸਰਕਾਰ ਨੇ ਕਦੇ ਵੀ ਸਾਫ਼ ਨਹੀਂ ਕੀਤਾ ਕਿ ਇਹ ਨੋਟ ਕਿਸ ਵਜ੍ਹਾ ਕਰਕੇ ਵਾਪਸ ਲਏ ਗਏ ਸੀਗੇ ਦੋ ਹਜ਼ਾਰ ਦੇ। ਸਰਕਾਰ ਨੇ ਕਿਹਾ ਸੀ ਕਿ ਦੋ ਹਜ਼ਾਰ ਦੇ ਨੋਟ ਕੈਸ਼ਲੈਸ ਕਰਪਸ਼ਨ ਰੋਕਣ ਅਤੇ ਅਰਥ ਵਿਵਸਥਾ ਨੂੰ ਉਤਸ਼ਾਹਿਤ ਦੇਣ ਵਾਲੇ ਲਿਆਂਦੇ ਗਏ ਸਨ, ਪਰ ਆਖਰ ਇਹ ਨੋਟ ਚੁੱਪਚਾਪ ਬੰਦ ਵੀ ਹੋ ਗਏ ਅਤੇ ਕੁਝ ਨੋਟ ਵਾਪਸ ਹੀ ਨਹੀਂ ਆਏ। ਤੇ ਹੁਣ ਦੋ ਹਜ਼ਾਰ ਦੇ ਨੋਟਾਂ ਦੀ ਗੱਲ ਚੱਲ ਹੀ ਰਹੀ ਹੈ ਤੇ ਨਾਲ ਹੀ ਪੰਜ ਸੌ ਦੇ ਨੋਟਾਂ ਦੀ ਵੀ ਚਰਚਾ ਹੋ ਰਹੀ ਹੈ। ਚੰਦਰ ਬਾਬੂ ਨਾਇਡੂ ਵੱਲੋਂ ਪੰਜ ਸੌ ਦੇ ਨੋਟਾਂ ਨੂੰ ਬੰਦ ਕਰਨ ਦੀ ਗੱਲ ਕਹਿਣ ਮਗਰੋਂ ਅਟਕਲਾਂ ਦਾ ਬਾਜ਼ਾਰ ਗਰਮ ਹੋ ਗਿਆ। ਤੇ ਸਰਕਾਰ ਨੇ ਬੈਂਕਾਂ ਨੂੰ ਕਿਹਾ ਹੈ ਕਿ ਏ ਟੀ ਐਮ ਵਿੱਚ ਸਿਰਫ ਸੌ ਅਤੇ ਦੋ ਸੌ ਦੇ ਨੋਟ ਹੀ ਰੱਖੇ ਜਾਣ। ਇਸ ਤਰ੍ਹਾਂ ਪੰਜ ਸੌ ਦੇ ਨੋਟ ਹੌਲੀ-ਹੌਲੀ ਸਰਕੂਲੇਸ਼ਨ ਤੋਂ ਬਾਹਰ ਹੋ ਜਾਣਗੇ। ਤੇ ਬੀਤੇ ਦੋ ਹਜ਼ਾਰ ਤੇਈ ਸਾਲ ਦੇ ਵਿੱਚ R B I ਨੇ ਦੋ ਹਜ਼ਾਰ ਦੇ ਨੋਟ ਬਦਲਣ ਦੀ ਆਖਰੀ ਮਿਆਦ ਸੱਤ ਅਕਤੂਬਰ ਦੋ ਹਜ਼ਾਰ ਤੇਈ ਰੱਖੀ ਸੀ। ਹੁਣ ਇਹ ਮਿਆਦ ਖਤਮ ਹੋ ਚੁੱਕੀ ਹੈ, ਪਰ R B I ਦੇ ਉੱਨੀ ਇਸ਼ੂ ਆਫਿਸਾਂ ਵਿੱਚ ਇਹ ਅਜੇ ਵੀ ਬਦਲੇ ਜਾ ਸਕਦੇ ਹਨ। ਬਾਈ ਪੋਸਟ ਵੀ R B I ਨੂੰ ਭੇਜੇ ਜਾ ਸਕਦੇ ਹਨ ਅਤੇ ਨੋਟਾਂ ਦੇ ਬਦਲੇ ਰਕਮ ਬੈਂਕ ਖਾਤੇ ਵਿੱਚ ਜਮ੍ਹਾਂ ਕਰਵਾਈ ਜਾਵੇਗੀ। ਪਰ ਸਵਾਲ ਅਜੇ ਵੀ ਬਰਕਰਾਰ ਹੈ ਕਿ ਛੇ ਹਜ਼ਾਰ ਨੜਿਨਵੇਂ ਕਰੋੜ ਦੇ ਦੋ ਹਜ਼ਾਰ ਦੇ ਨੋਟ ਕਿੱਥੇ ਚਲੇ ਗਏ, ਜੋ ਕਿ R B I ਨੂੰ ਅਜੇ ਤੱਕ ਵਾਪਸ ਹੀ ਨਹੀਂ ਮਿਲੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।